ਜੀ ਆਪਣੀ ਜਿਹੜੀ ਮੇਨ ਗੱਲ ਸੀ ਨਾ, ਉਹ ਇਹ ਆ ਕਿ ਜਿਹੜੇ ਲੋਕੀ ਸੈਕਸ ਵੱਲ ਜਾਂਦੇ ਆ ਜਾਂ ਕੋਈ ਇਦਾਂ ਦੀ ਗੱਲ ਕਰਦੇ ਆ, ਇੱਕ ਤਾਂ ਯੂਥ ਨੂੰ ਇਹ ਗੱਲ ਧਿਆਨ ਰੱਖਣੀ ਚਾਹੀਦੀ ਆ ਕਿ ਇਹ ਜਿਹੜੀ ਇੰਨੀ ਕੁ ਵਾਲੀ ਗੱਲ ਹੈ ਨਾ, ਜਦੋਂ ਦੋਸਤ ਮਿੱਤਰ ਕਹਿੰਦੇ ਇੰਨੀ ਕੁ ਖਾ ਲਾ ਕੁਛ ਨਹੀਂ ਹੁੰਦਾ, ਮਿੱਤਰੋ ਬਚੋ।
ਹੂੰ
ਦੇਖੋ, ਜਿਹੜੀ ਤੁਹਾਡੇ ਘਰ 'ਚ ਤੁਹਾਡੀ ਵਾਈਫ ਆਈ ਆ, ਉਹ ਤੁਹਾਡਾ ਖਾਨਦਾਨ ਆ।
ਹੂੰ
ਕਦੇ ਤੁਹਾਡੀ ਮਾਂ ਆਈ ਤੀ, ਉਹ ਤੋਂ ਪਹਿਲਾਂ ਦਾਦੀ ਆਈ ਤੀ, ਹੁਣ ਇਹ ਆਈ ਆ, ਇਹਨੇ ਚਲਾਉਣਾ। ਇਹਨੂੰ ਬਸ ਤੁਸੀਂ ਇੱਕ ਬਹੁਤ ਪਿਆਰ ਨਾਲ ਰਿਸ਼ਤੇ ਨੂੰ, ਚਾਹੇ ਦੋ ਦਿਨ ਲਾਓ, ਚਾਰ ਦਿਨ ਲਾਓ, ਰਿਸ਼ਤੇ ਨੂੰ ਪਿਆਰ ਨਾਲ ਨਿਭਾਓ, ਇਹ ਇੱਕ ਜ਼ਰੂਰੀ ਆ। ਤੇ ਉਹਦੇ ਲਈ ਜੇ ਬਹੁਤੀ ਲੋੜ ਆ ਆਯੁਰਵੈਦਿਕ ਦੇ ਕਿਸੇ ਵੀ ਵੈਦ ਦੀ, ਉਹ ਵੀ ਵੈਦ ਸਹੀ ਹੋਣਾ ਚਾਹੀਦਾ।
ਜੀ ਜੀ।
ਇਹ ਨਾ ਹੋਵੇ ਵੀ ਤੁਹਾਨੂੰ ਉਹ ਵੀ ਕਹਿ ਦੇਵੇ ਵੀ ਦੇ ਦੇ ਵੀਹ ਹਜ਼ਾਰ ਦੇ ਦੇ, ਪੰਜਾਹ ਹਜ਼ਾਰ, ਕੁੱਟ ਕੇ ਕੁਝ ਹੋਰ ਹੀ ਖਵਾ ਦੇਵੇ ਨਾ।
ਹੂੰ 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 ਹੂੰ।
ਇਹਦੇ ਵਿੱਚ ਬਹੁਤ ਵਧੀਆ ਇੱਕ ਰਾਣਾ ਜੀ ਅਸੀਂ ਦਿੱਤਾ ਪ੍ਰੋਡਕਟ ਐਕਸ ਪਲੱਸ ਗੋਲਡ ਦਿੱਤਾ, ਸਾਨੂੰ ਉਹਦਾ ਵੀ ਬੜਾ ਮਾਣ ਹੈ ਕਿ ਉਹ ਪ੍ਰੋਡਕਟ ਜਿਸ ਬੰਦੇ ਨੂੰ ਵੀ ਅਸੀਂ ਦਿੰਦੇ ਹਾਂ, ਉਹਨੂੰ ਤੁਰੰਤ ਉਹਦਾ ਰਿਜ਼ਲਟ ਆਉਂਦਾ, ਕੋਈ ਸਾਈਡ ਇਫੈਕਟ ਨਹੀਂ।
ਜੀ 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 ਜੀ
ਔਰ ਅਸੀਂ ਇੱਦਾਂ ਜਿਵੇਂ ਤੁਹਾਨੂੰ ਵੀ ਦੇਣਾ ਨਾ, ਅਸੀਂ ਐਂ ਦੇ ਦੇਣਾ, ਸਾਨੂੰ ਫਿਕਰ ਨਹੀਂ ਆ ਵੀ ਕੋਈ ਗਲਤ ਚੀਜ਼ ਹੈ, ਮਤਲਬ ਅਸੀਂ ਆਪਣੇ ਬੰਦਿਆਂ ਨੂੰ ਵੀ ਦਿੰਦੇ ਹਾਂ।
ਜੀ ਜੀ। ਹੂੰ। ਜੀ ਜੀ ਜੀ।
ਤਾਂ ਮਤਲਬ ਕਹਿਣ ਦਾ ਕਿ ਉਹੋ ਜਿਹੀਆਂ ਚੀਜ਼ਾਂ ਇਹ ਨੈੱਟ 'ਤੇ ਪਈਆਂ।
ਜੀ ਬਿਲਕੁਲ, ਗੱਲ ਇਹ ਹੈ ਕਿ ਤੁਸੀਂ ਕੋਈ ਵੀ ਦਵਾਈ, ਆਪਾਂ ਸਿਰ ਦੁਖਦੇ ਦੀ ਦਵਾਈ ਲਈ ਵੀ ਪੁੱਛਦੇ ਹਾਂ ਵੀ ਯਾਰ ਵੀ ਇਹ ਠੀਕ ਵੀ ਹੈ, ਇਹ ਮੈਨੂੰ ਰਿਐਕਸ਼ਨ ਤਾਂ ਨਹੀਂ ਕਰੂਗੀ, ਮਤਲਬ ਹਰੇਕ ਚੀਜ਼ ਲਈ, ਪੇਟ ਦੀ ਦਵਾਈ ਲਈ ਵੀ।
ਹਾਂ,
ਪਰ ਜਦੋਂ ਅਸੀਂ ਨਸ਼ਾ ਕਰਨਾ, ਅਸੀਂ ਦੇਖਦੇ ਨਹੀਂ, ਪਰਖਦੇ ਨਹੀਂ, ਪਤਾ ਨਹੀਂ ਕੀ ਅੰਦਰ ਜਾਈ ਜਾ ਰਿਹਾ, ਕਿਵੇਂ ਹੈ, ਸਿੰਥੈਟਿਕ ਚੀਜ਼ਾਂ ਕਿੰਨੀਆਂ ਨੇ, ਬਾਡੀ ਦਾ ਨਾਸ ਮਾਰ ਰਹੇ ਹਾਂ।
ਪੁੱਛਦੇ ਨਹੀਂ। ਹਾਂ ਹਾਂ, ਬਿਲਕੁਲ ਜੀ। ਆਪਣੀ ਜਿਹੜੀ ਮੇਨ ਗੱਲ ਸੀ ਨਾ, ਉਹ ਇਹ ਆ ਕਿ ਜਿਹੜੇ ਲੋਕੀ ਸੈਕਸ ਵੱਲ ਜਾਂਦੇ ਆ ਜਾਂ ਕੋਈ ਇਦਾਂ ਦੀ ਗੱਲ ਕਰਦੇ ਆ, ਇੱਕ ਤਾਂ ਯੂਥ ਨੂੰ ਇਹ ਗੱਲ ਧਿਆਨ ਰੱਖਣੀ ਚਾਹੀਦੀ ਆ ਕਿ ਇਹ ਜਿਹੜੀ ਇੰਨੀ ਕੁ ਵਾਲੀ ਗੱਲ ਹੈ ਨਾ, ਜਦੋਂ ਦੋਸਤ ਮਿੱਤਰ ਕਹਿੰਦੇ ਇੰਨੀ ਕੁ ਖਾ ਲਾ ਕੁਛ ਨਹੀਂ ਹੁੰਦਾ, ਮਿੱਤਰੋ ਬਚੋ।
ਹੂੰ
ਦੇਖੋ, ਜਿਹੜੀ ਤੁਹਾਡੇ ਘਰ 'ਚ ਤੁਹਾਡੀ ਵਾਈਫ ਆਈ ਆ, ਉਹ ਤੁਹਾਡਾ ਖਾਨਦਾਨ ਆ।
ਹੂੰ।
ਕਦੇ ਤੁਹਾਡੀ ਮਾਂ ਆਈ ਤੀ, ਉਹ ਤੋਂ ਪਹਿਲਾਂ ਦਾਦੀ ਆਈ ਤੀ, ਹੁਣ ਇਹ ਆਈ ਆ, ਇਹਨੇ ਚਲਾਉਣਾ। ਇਹਨੂੰ ਬਸ ਤੁਸੀਂ ਇੱਕ ਬਹੁਤ ਪਿਆਰ ਨਾਲ ਰਿਸ਼ਤੇ ਨੂੰ, ਚਾਹੇ ਦੋ ਦਿਨ ਲਾਓ, ਚਾਰ ਦਿਨ ਲਾਓ, ਰਿਸ਼ਤੇ ਨੂੰ ਪਿਆਰ ਨਾਲ ਨਿਭਾਓ, ਇਹ ਇੱਕ ਜ਼ਰੂਰੀ ਆ। ਤੇ ਉਹਦੇ ਲਈ ਜੇ ਬਹੁਤੀ ਲੋੜ ਆ ਆਯੁਰਵੈਦਿਕ ਦੇ ਕਿਸੇ ਵੀ ਵੈਦ ਦੀ, ਉਹ ਵੀ ਵੈਦ ਸਹੀ ਹੋਣਾ ਚਾਹੀਦਾ।
ਜੀ ਜੀ।
ਇਹ ਨਾ ਹੋਵੇ ਵੀ ਤੁਹਾਨੂੰ ਉਹ ਵੀ ਕਹਿ ਦੇਵੇ ਵੀ ਦੇ ਦੇ ਵੀਹ ਹਜ਼ਾਰ ਦੇ ਦੇ, ਪੰਜਾਹ ਹਜ਼ਾਰ, ਕੁੱਟ ਕੇ ਕੁਝ ਹੋਰ ਹੀ ਖਵਾ ਦੇਵੇ ਨਾ।
ਹੂੰ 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 ਹੂੰ।
ਇਹਦੇ ਵਿੱਚ ਬਹੁਤ ਵਧੀਆ ਇੱਕ ਰਾਣਾ ਜੀ ਅਸੀਂ ਦਿੱਤਾ ਪ੍ਰੋਡਕਟ ਐਕਸ ਪਲੱਸ ਗੋਲਡ ਦਿੱਤਾ, ਸਾਨੂੰ ਉਹਦਾ ਵੀ ਬੜਾ ਮਾਣ ਹੈ ਕਿ ਉਹ ਪ੍ਰੋਡਕਟ ਜਿਸ ਬੰਦੇ ਨੂੰ ਵੀ ਅਸੀਂ ਦਿੰਦੇ ਹਾਂ, ਉਹਨੂੰ ਤੁਰੰਤ ਉਹਦਾ ਰਿਜ਼ਲਟ ਆਉਂਦਾ, ਕੋਈ ਸਾਈਡ ਇਫੈਕਟ ਨਹੀਂ।
ਜੀ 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 ਜੀ
ਔਰ ਅਸੀਂ ਇੱਦਾਂ ਜਿਵੇਂ ਤੁਹਾਨੂੰ ਵੀ ਦੇਣਾ ਨਾ, ਅਸੀਂ ਐਂ ਦੇ ਦੇਣਾ, ਸਾਨੂੰ ਫਿਕਰ ਨਹੀਂ ਆ ਵੀ ਕੋਈ ਗਲਤ ਚੀਜ਼ ਹੈ, ਮਤਲਬ ਅਸੀਂ ਆਪਣੇ ਬੰਦਿਆਂ ਨੂੰ ਵੀ ਦਿੰਦੇ ਹਾਂ।
ਜੀ ਜੀ। ਹੂੰ। ਜੀ ਜੀ ਜੀ।
ਤਾਂ ਮਤਲਬ ਕਹਿਣ ਦਾ ਕਿ ਉਹੋ ਜਿਹੀਆਂ ਚੀਜ਼ਾਂ ਇਹ ਨੈੱਟ 'ਤੇ ਪਈਆਂ।
ਜੀ ਬਿਲਕੁਲ, ਗੱਲ ਇਹ ਹੈ ਕਿ ਤੁਸੀਂ ਕੋਈ ਵੀ ਦਵਾਈ, ਆਪਾਂ ਸਿਰ ਦੁਖਦੇ ਦੀ ਦਵਾਈ ਲਈ ਵੀ ਪੁੱਛਦੇ ਹਾਂ ਵੀ ਯਾਰ ਵੀ ਇਹ ਠੀਕ ਵੀ ਹੈ, ਇਹ ਮੈਨੂੰ ਰਿਐਕਸ਼ਨ ਤਾਂ ਨਹੀਂ ਕਰੂਗੀ, ਮਤਲਬ ਹਰੇਕ ਚੀਜ਼ ਲਈ, ਪੇਟ ਦੀ ਦਵਾਈ ਲਈ ਵੀ।
ਹਾਂ,
ਪਰ ਜਦੋਂ ਅਸੀਂ ਨਸ਼ਾ ਕਰਨਾ, ਅਸੀਂ ਦੇਖਦੇ ਨਹੀਂ, ਪਰਖਦੇ ਨਹੀਂ, ਪਤਾ ਨਹੀਂ ਕੀ ਅੰਦਰ ਜਾਈ ਜਾ ਰਿਹਾ, ਕਿਵੇਂ ਹੈ, ਸਿੰਥੈਟਿਕ ਚੀਜ਼ਾਂ ਕਿੰਨੀਆਂ ਨੇ, ਬਾਡੀ ਦਾ ਨਾਸ ਮਾਰ ਰਹੇ ਹਾਂ।
ਪੁੱਛਦੇ ਨਹੀਂ। ਹਾਂ ਹਾਂ, ਬਿਲਕੁਲ ਜੀ। ਆਪਣੀ ਜਿਹੜੀ ਮੇਨ ਗੱਲ ਸੀ ਨਾ, ਉਹ ਇਹ ਆ ਕਿ ਜਿਹੜੇ ਲੋਕੀ ਸੈਕਸ ਵੱਲ ਜਾਂਦੇ ਆ ਜਾਂ ਕੋਈ ਇਦਾਂ ਦੀ ਗੱਲ ਕਰਦੇ ਆ, ਇੱਕ ਤਾਂ ਯੂਥ ਨੂੰ ਇਹ ਗੱਲ ਧਿਆਨ ਰੱਖਣੀ ਚਾਹੀਦੀ ਆ ਕਿ ਇਹ ਜਿਹੜੀ ਇੰਨੀ ਕੁ ਵਾਲੀ ਗੱਲ ਹੈ ਨਾ, ਜਦੋਂ ਦੋਸਤ ਮਿੱਤਰ ਕਹਿੰਦੇ ਇੰਨੀ ਕੁ ਖਾ ਲਾ ਕੁਛ ਨਹੀਂ ਹੁੰਦਾ, ਮਿੱਤਰੋ ਬਚੋ।
ਹੂੰ
ਦੇਖੋ, ਜਿਹੜੀ ਤੁਹਾਡੇ ਘਰ 'ਚ ਤੁਹਾਡੀ ਵਾਈਫ ਆਈ ਆ, ਉਹ ਤੁਹਾਡਾ ਖਾਨਦਾਨ ਆ।
ਹੂੰ
ਕਦੇ ਤੁਹਾਡੀ ਮਾਂ ਆਈ ਤੀ, ਉਹ ਤੋਂ ਪਹਿਲਾਂ ਦਾਦੀ ਆਈ ਤੀ, ਹੁਣ ਇਹ ਆਈ ਆ, ਇਹਨੇ ਚਲਾਉਣਾ। ਇਹਨੂੰ ਬਸ ਤੁਸੀਂ ਇੱਕ ਬਹੁਤ ਪਿਆਰ ਨਾਲ ਰਿਸ਼ਤੇ ਨੂੰ, ਚਾਹੇ ਦੋ ਦਿਨ ਲਾਓ, ਚਾਰ ਦਿਨ ਲਾਓ, ਰਿਸ਼ਤੇ ਨੂੰ ਪਿਆਰ ਨਾਲ ਨਿਭਾਓ, ਇਹ ਇੱਕ ਜ਼ਰੂਰੀ ਆ। ਤੇ ਉਹਦੇ ਲਈ ਜੇ ਬਹੁਤੀ ਲੋੜ ਆ ਆਯੁਰਵੈਦਿਕ ਦੇ ਕਿਸੇ ਵੀ ਵੈਦ ਦੀ, ਉਹ ਵੀ ਵੈਦ ਸਹੀ ਹੋਣਾ ਚਾਹੀਦਾ।
ਜੀ ਜੀ।
ਇਹ ਨਾ ਹੋਵੇ ਵੀ ਤੁਹਾਨੂੰ ਉਹ ਵੀ ਕਹਿ ਦੇਵੇ ਵੀ ਦੇ ਦੇ ਵੀਹ ਹਜ਼ਾਰ ਦੇ ਦੇ, ਪੰਜਾਹ ਹਜ਼ਾਰ, ਕੁੱਟ ਕੇ ਕੁਝ ਹੋਰ ਹੀ ਖਵਾ ਦੇਵੇ ਨਾ।
ਹੂੰ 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 ਹੂੰ।
ਇਹਦੇ ਵਿੱਚ ਬਹੁਤ ਵਧੀਆ ਇੱਕ ਰਾਣਾ ਜੀ ਅਸੀਂ ਦਿੱਤਾ ਪ੍ਰੋਡਕਟ ਐਕਸ ਪਲੱਸ ਗੋਲਡ ਦਿੱਤਾ, ਸਾਨੂੰ ਉਹਦਾ ਵੀ ਬੜਾ ਮਾਣ ਹੈ ਕਿ ਉਹ ਪ੍ਰੋਡਕਟ ਜਿਸ ਬੰਦੇ ਨੂੰ ਵੀ ਅਸੀਂ ਦਿੰਦੇ ਹਾਂ ਉਹਨੂੰ ਤੁਰੰਤ ਉਹਦਾ ਰਿਜ਼ਲਟ ਆਉਂਦਾ, ਕੋਈ ਸਾਈਡ ਇਫੈਕਟ ਨਹੀਂ।
ਜੀ ਜੀ। ਜੀ ਜੀ ਜੀ।
ਔਰ ਅਸੀਂ ਇੱਦਾਂ ਜਿਵੇਂ ਤੁਹਾਨੂੰ ਵੀ ਦੇਣਾ ਨਾ, ਅਸੀਂ ਐਂ ਦੇ ਦੇਣਾ, ਸਾਨੂੰ ਫਿਕਰ ਨਹੀਂ ਆ ਵੀ ਕੋਈ ਗਲਤ ਚੀਜ਼ ਹੈ, ਮਤਲਬ ਅਸੀਂ ਆਪਣੇ ਬੰਦਿਆਂ ਨੂੰ ਵੀ ਦਿੰਦੇ ਹਾਂ।
ਜੀ ਜੀ। ਹੂੰ। ਜੀ ਜੀ ਜੀ।
ਤਾਂ ਮਤਲਬ ਕਹਿਣ ਦਾ ਕਿ ਉਹੋ ਜਿਹੀਆਂ ਚੀਜ਼ਾਂ ਇਹ ਨੈੱਟ 'ਤੇ ਪਈਆਂ ਨੇ।
ਜੀ ਬਿਲਕੁਲ, ਗੱਲ ਇਹ ਹੈ ਕਿ ਤੁਸੀਂ ਕੋਈ ਵੀ ਦਵਾਈ, ਆਪਾਂ ਸਿਰ ਦੁਖਦੇ ਦੀ ਦਵਾਈ ਲਈ ਵੀ ਪੁੱਛਦੇ ਹਾਂ ਵੀ ਯਾਰ ਵੀ ਇਹ ਠੀਕ ਵੀ ਹੈ, ਇਹ ਮੈਨੂੰ ਰਿਐਕਸ਼ਨ ਤਾਂ ਨਹੀਂ ਕਰੂਗੀ, ਮਤਲਬ ਹਰੇਕ ਚੀਜ਼ ਲਈ, ਪੇਟ ਦੀ ਦਵਾਈ ਲਈ ਵੀ।
ਹਾਂ,
ਪਰ ਜਦੋਂ ਅਸੀਂ ਨਸ਼ਾ ਕਰਨਾ, ਅਸੀਂ ਦੇਖਦੇ ਨਹੀਂ, ਪਰਖਦੇ ਨਹੀਂ, ਪਤਾ ਨਹੀਂ ਕੀ ਅੰਦਰ ਜਾਈ ਜਾ ਰਿਹਾ, ਕਿਵੇਂ ਹੈ, ਸਿੰਥੈਟਿਕ ਚੀਜ਼ਾਂ ਕਿੰਨੀਆਂ ਨੇ, ਬਾਡੀ ਦਾ ਨਾਸ ਮਾਰ ਰਹੇ ਹਾਂ।
ਪੁੱਛਦੇ ਹੀ ਨਹੀਂ। ਹਾਂ ਹਾਂ, ਬਿਲਕੁਲ ਜੀ।